ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦੇ ਸੂਬਾ ਪ੍ਰਧਾਨ ਬਲਵੀਰ ਸਿੰਘ ਰਾਜੇਵਾਲ ਵਿਸ਼ੇਸ਼ ਤੌਰ ਤੇ ਅਪਰਾ ਵਿਖੇ ਪਹੁੰਚੇ। ਉਹਨਾਂ ਨੇ ਇਸ ਮੌਕੇ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਜੋ ਆਗੂ ਤੇ ਮੈਂਬਰ ਪਿਛਲੇ ਕਾਫੀ ਲੰਮੇ ਤੋਂ ਅਲਵਿਦਾ ਕਹਿ ਗਏ ਸਨ, ਉਹਨਾਂ ਨੂੰ ਅੱਜ ਅੱਪਰੇ ਦੇ ਵਿੱਚ ਆ ਕੇ ਸ਼ਾਮਲ ਕੀਤਾ। ਇਸ ਮੌਕੇ ਬਲਵੀਰ ਸਿੰਘ ਰਾਜੇਵਾਲ, ਲਖਵਿੰਦਰ ਸਿੰਘ ਮੋਤੀਪੁਰ ਖਾਲਸਾ, ਬਲਵੀਰ ਸਿੰਘ ਮਾਹਲ, ਕਸ਼ਮੀਰ ਸਿੰਘ ਜੰਡਿਆਲਾ ਤੇ ਹੋਰ ਆਗੂਆਂ ਨੇ ਸਰੋਪਾ ਪਾ ਕੇ ਇਹਨਾਂ ਮੈਂਬਰਾਂ ਤੇ ਆਗੂਆਂ ਦਾ ਨਿੱਘਾ ਸਵਾਗਤ ਕੀਤਾ। ਨਰਿੰਦਰ ਸਿੰਘ ਸਹੋਤਾ ਨੇ ਆਏ ਹੋਏ ਆਗੂਆਂ ਦਾ ਤਹਿ ਦਿਲੋਂ ਧੰਨਵਾਦ ਕੀਤਾ। ਕੈਮਰਾਮੈਨ ਇਸ ਸਿੰਘ ਡੈਂਪਰ ਨਾਲ ਨਾਗੀ ਦੀ ਫਿਲੌਰ ਤੋਂ ਵਿਸ਼ੇਸ਼ ਰਿਪੋਰਟ।
ਆ ਸਾਡੇ ਪਰਾਲੀ ਦੀ ਸਮੱਸਿਆ ਖੜੀ ਹੋਈ ਆ। ਅਸੀਂ ਦੋ ਹਜ਼ਾਰ ਬਾਰਾਂ ਤੇਰਾਂ ਦੇ ਵਿੱਚ ਰਾਜੇਵਾਲ ਸਾਹਿਬ ਦੇ ਨਾਲ ਜਦੋਂ ਪਰਾਲੀ ਦੀ ਸਮੱਸਿਆ ਸ਼ੁਰੂ ਹੋਣ ਲੱਗੀ ਤੇ ਮੈਂ ਇਹਨਾਂ ਦੇ ਨਾਲ ਕੰਟੈਕਟ ਕਰਕੇ ਇੱਥੇ ਪਿੰਡ ਦੇ ਵਿੱਚ, ਆਪਣੇ ਇਲਾਕੇ ਦੇ ਵਿੱਚ ਜਥੇਬੰਦੀ ਨੂੰ ਖੜੀ ਕੀਤਾ। ਤੇ ਮੇਰਾ ਮਕਸਦ ਕਹਿਣ ਦਾ, ਜਦੋਂ ਅਸੀਂ ਰਾਜਨੀਤਿਕ ਪਾਰਟੀਆਂ 'ਚ ਵੀ ਕੰਮ ਕਰਦੇ ਸੀਗੇ ਤੇ ਕਿਸਾਨ ਵੀਰੋ, ਏਦਾਂ ਹੁੰਦੀ ਸੀ, ਜੇ ਕਿਤੇ ਆਪ ਵਿੱਚ ਵੀ ਗਿਲਾ ਸ਼ਿਕਵਾ ਵੀ ਲੀਡਰ ਦੇ ਨਾਲ ਹੋ ਗਿਆ, ਪਰ ਕਦੀ ਆਪਣੇ ਕੰਮ ਵਿੱਚ ਕਮੀ ਪੇਸ਼ੀ ਨਾ ਸੀ ਛੱਡੀ, ਕਿਉਂਕਿ ਲੜਾਈ ਸਾਡੀ ਜੰਗ ਹੁੰਦੀ ਸੀ। ਜਿਹੜਾ ਮੋਹਰੇ ਸਾਡਾ ਕੈਂਡੀਡੇਟ ਹੁੰਦਾ ਸੀਗਾ, ਉਹਦੇ ਨਾਲ ਸਾਡੀ ਜੰਗ ਹੁੰਦੀ ਸੀ। ਉਸੇ ਮਨ ਵਿੱਚ ਇਹ ਸੋਚੀਦਾ ਸੀ ਕਿ ਜੇ ਅੱਜ ਅਸੀਂ ਆਪਣੇ ਲੀਡਰ ਨਾਲ ਦੋ ਦਿਨ ਦੇ ਸਾਡਾ ਗਿਲਾ ਸ਼ਿਕਵਾ, ਜੇ ਅਸੀਂ ਦੋ ਦਿਨ ਦੇ ਗਿਲੇ ਸ਼ਿਕਵੇ ਦੇ ਕਾਰਨ ਅਸੀਂ ਆਪਣੀ ਲੜਾਈ ਢਿੱਲੀ ਪਾ ਲਵਾਂਗੇ ਤੇ ਜੰਗਾਂ ਹਾਰ ਜਾਣਗੇ, ਅਸੀਂ ਜੰਗਾਂ ਹਾਰ ਜਾਵਾਂਗੇ। ਜਿਹੜੀਆਂ ਸਰਕਾਰਾਂ ਨੂੰ ਅਸੀਂ ਪਲਟਾਂ ਲਾਉਂਦੇ ਰਹੇ, ਆਪਾਂ ਇੱਕ ਪਾਸ ਹੋ ਗਏ, ਲਾਲ ਪਾਸ ਹੋ ਗਏ, ਉਹਨਾਂ ਰਾਜਨੀਤਿਕ ਪਾਰਟੀਆਂ 'ਚ ਕੰਮ ਕਰਦੇ ਸੀ। ਅੱਜ ਉਸੇ ਤਰ੍ਹਾਂ ਹੀ ਗੁਰੂ ਪਿਆਰੀ ਸਾਧ ਸੰਗਤ ਜੀਓ, ਜਦੋਂ ਜਥੇਬੰਦੀਆਂ ਦੇ ਵਿੱਚੋਂ ਛੋਟੀ ਛੋਟੀਆਂ ਜਥੇਬੰਦੀਆਂ ਨਿਕਲ ਰਹੀਆਂ, ਜੇ ਕੋਈ ਮਾੜਾ ਜਿਹਾ ਗੁੱਸੇ ਹੁੰਦਾ ਤੇ ਉਹ ਸੋਚਦਾ ਨਹੀਂ ਯਾਰ ਮੈਂ ਆਪਣੀ ਵੱਖਰੀ ਬਣਾ ਲੈਣੀ ਆ। ਪਰ ਜੋ ਤੁਹਾਡੀ ਸੋਚ ਅੱਜ ਦੇਖੀ ਨੌਜਵਾਨ।
ਜਿਹੜੇ ਇੱਕ ਬਹੁਤ ਵੱਡਾ ਇਹਨਾਂ ਦਾ ਕੱਦ ਆ, ਜਿਵੇਂ ਸੰਘਰਸ਼ ਵੀ ਚੱਲਿਆ ਤਾਂ ਮੋਰਚੇ ਤੇ ਇਹਨਾਂ ਦੀ ਬੜੀ ਬਦੌਲਤ ਸੀ, ਬੜਾ ਇਹਨਾਂ ਦਾ ਸੂਝਵਾਨੀ ਕਰਕੇ ਚੱਲਿਆ। ਆਪਾਂ ਰਲ ਮਿਲ ਕੇ ਇਹਨਾਂ ਦਾ ਸਾਥ ਦੇਈਏ, ਕਿਉਂਕਿ ਕਿਸਾਨੀ ਲਈ ਆਪਾਂ ਲੜਨਾ, ਸਾਰਿਆਂ ਵਾਸਤੇ ਆਪਣਾ ਬਜ਼ੁਰਗਾਂ ਲਈ।
ਪੰਜਾਬ ਵਿਧਾਨ ਸਭਾ ਦੇ ਕਿਸੇ ਵੇਲੇ ਸਪੀਕਰ ਰਹੇ। ਅਸੀਂ ਉਹਨਾਂ ਕੋਲ ਚਲੇ ਗਏ, ਸਾਡੇ ਲਾਗੇ ਫਤਿਹਗੜ੍ਹ ਸਾਹਿਬ ਦੇ ਲਾਗੇ ਉਹਨਾਂ ਦਾ ਪਿੰਡ ਹੈ ਤਲਾਣੇ। ਅਸੀਂ ਉਹਨਾਂ ਨੂੰ ਜਾ ਕੇ ਕਿਹਾ ਵੀ ਸਰ ਜੀ, ਅਸੀਂ ਆਹ ਕੰਮ ਕਰਨ ਲੱਗੇ ਹਾਂ ਤੇ ਤੁਸੀਂ ਉੱਥੇ ਆਓ। ਬੜੇ ਖੁਸ਼ ਹੋਏ, ਕਹਿੰਦੇ ਠੀਕ ਹੈ, ਮੈਂ ਜ਼ਰੂਰ ਆਉਂਗਾ। ਅਸੀਂ ਖੁਸ਼ੀ ਖੁਸ਼ੀ ਘਰ ਤੋਂ ਬਾਹਰ ਨਿਕਲੇ, ਜਦੋਂ ਬਾਹਰ ਆਏ ਚਲੋ ਇਹ ਇਹ ਤਾਂ ਆ ਜਾਣਗੇ, ਪਰ ਆਪਾਂ ਨੂੰ ਤਾਂ ਕੁਛ ਆਉਂਦਾ ਹੀ ਨਹੀਂ, ਨਾ ਖੇਤ ਚਲਾਉਣੀ ਆਉਂਦੀ ਹੈ, ਬੱਸਾਂ ਕੰਡਕਟਰ ਆਉਂਦੀਆਂ। ਇਹਨਾਂ ਨੂੰ ਬੇਨਤੀ ਕਰੀ ਵੀ ਤੂੰ ਸਾਡੀ ਚਿੱਠੀ ਲਿਆ, ਦੁਬਾਰਾ ਚਲੇ ਗਏ। ਅਸੀਂ ਕਿਹਾ ਵੀ ਸਾਨੂੰ ਚਿੱਠੀ ਆਉਂਦਾ, ਤੁਸੀਂ ਕੋਈ ਕੇਸ ਸੈਕਟਰੀ ਲਿਆਏ। ਉਹ ਬੜੇ ਹੱਸੇ, ਕਹਿੰਦੇ ਚਲੋ ਮੈਂ ਇਹਨੂੰ ਲੈ ਆਉਂਦਾ। ਫੇਰ ਮੁੜ ਕੇ ਦੂਜੀ ਵਾਰੀ ਚਲੇ ਗਏ ਤੇ ਸਾਡੇ ਕੋਲ ਤਾਂ ਕੋਈ ਬੁਲਾਰਾ ਹੋਰ ਹੈ ਨਹੀਂ ਵੀ ਕਿਸੇ ਬੁਲਾਰੇ ਦੀ ਅਸੀਂ ਰਿਆਇਤ ਕਰਾਂਗੇ। ਹੋ ਗਿਆ ਅਸੀਂ ਹਲਕਾ ਬਹੁਤ ਵੱਡਾ ਇਕੱਠ ਹੈ। ਰੈਲੀ ਬੜਾ ਸਫਲ ਹੋਈ। ਇੱਕ ਆਮ ਅਨਪੜ੍ਹ ਜੱਟ ਨੇ ਮਾਈਕ ਫੜ ਕੇ ਕਹਿ ਦਿੱਤਾ ਵੀ ਸੱਜਣੋ, ਜਦੋਂ ਇਲੈਕਸ਼ਨ ਸ਼ੁਰੂ ਹੋਏ, ਜਿਵੇਂ ਲੋਕਾਂ ਨੂੰ ਕਿਸਾਨਾਂ ਦੀਆਂ ਮੀਟਿੰਗ ਸ਼ੁਰੂ ਹੋਈ ਸੀ ਇਲੈਕਸ਼ਨ, ਉਹ ਸੱਜਣੋ, ਆਪਾਂ ਹੱਥ ਭਜਾਈ ਫਿਰਦੇ ਹਾਂ। ਆਪਣੇ ਆਪ ਦੇ ਸਰੀਰ ਤੇ ਮਾਣ ਕਰਦੇ ਫਲਾਣੇ ਦੀ ਚੰਡੀਗੜ੍ਹ ਪੁਲਿਸ ਦੀ ਕਾਨੂੰਨ ਕਰਤਾ ਸੀ, ਉਹ ਆਪਣੇ ਟੈਕਸ ਕਰਕੇ ਸਾਡੇ ਟਰਾਲੀ ਨਾਲ। ਮੈਨੂੰ ਯਾਦ ਹੈ ਵੀ ਅਸੀਂ ਐਡਾ ਵੱਡਾ ਜਲੂਸ ਕਦੇ ਚੰਡੀਗੜ੍ਹ ਤੋਂ ਨਿਕਲਿਆ ਨਹੀਂ ਜਿੰਨੀ ਗਿਣਤੀ 'ਚ ਅਸੀਂ ਉੱਥੇ ਚਲੇ ਗਏ। ਭਲੇ ਵੇਲੇ ਹੁੰਦੇ ਸੀ, ਕਿਸੇ ਨੇ ਰੋਕਿਆ ਨਹੀਂ। ਸੈਕਟਰੀਏਟ ਦੇ ਜਿੱਥੇ ਨੇੜੇ ਬਿਲਕੁਲ ਸਾਹਮਣੇ ਫਲੈਗ ਪੋਸਟ ਹੈ, ਜਿੱਥੇ ਝੰਡਾ ਲਹਿਰਾਉਂਦਾ ਹੈ, ਉੱਥੇ ਅਸੀਂ ਚਲੇ ਗਏ। ਨਾਰੇ ਮਾਰੀ ਗਏ ਜਿਹੜੇ ਸਾਨੂੰ ਆਉਣ, ਜਿਸ ਤਰ੍ਹਾਂ ਦੇ ਮਾਰੀ ਗਏ ਨਾਰੇ। ਕੈਪਟਨ ਰਤਨ ਸਿੰਘ ਹੁੰਦੇ ਸੀ ਖੇਤੀ ਮੰਤਰੀ, ਉਹ ਆ ਕੇ ਕਹਿੰਦੇ ਵੀ ਮੁੰਡਿਓ ਦੱਸੋ ਕੀ ਕਰਨਾ ਹੈ। ਅਸੀਂ ਕਿਹਾ ਵੀ ਮੁੱਖ ਮੰਤਰੀ ਆ ਕੇ ਸਾਡੀ ਗੱਲ ਸੁਣੋ। ਉਹ ਸਾਨੂੰ ਕਹਿੰਦਾ ਤੂੰ ਮੈਮੋਰੈਂਡਮ ਲਿਖਿਆ ਸੀ ਕਿ ਉਹ ਕੀ ਹੁੰਦਾ, ਸਾਨੂੰ ਇਹ ਵੀ ਨਹੀਂ ਪਤਾ। ਉਹ ਬੜਾ ਹੱਸਿਆ, ਇੱਕ ਕਾਗਜ਼ ਲਿਆਇਆ, ਉਹਦੇ ਤੇ ਮੈਮੋਰੈਂਡਮ ਲਿਖਿਆ। ਸਾਨੂੰ ਕਹਿੰਦਾ ਤੁਹਾਡਾ ਪ੍ਰਧਾਨ ਕੌਣ ਹੈ? ਅਸੀਂ ਕਿਹਾ ਸਾਡਾ ਤਾਂ ਕੋਈ ਵੀ ਨਹੀਂ। ਉਹ ਕਹਿੰਦਾ ਫਿਰ।
ਉਹ ਨਾਲ ਬੋਲੇ ਸੋ ਨਿਹਾਲ। ਸਰਦਾਰ ਨਿੰਦਰ ਸਿੰਘ ਜੀ, ਆਓ ਨਿੰਦਰ ਸਿੰਘ ਜੀ। ਉਹਨਾਂ ਨੇ ਜ਼ਿਲ੍ਹੇ ਦਾ ਸੀਨੀਅਰ ਮੀਤ ਪ੍ਰਧਾਨ ਆ, ਨਿਯੁਕਤ ਕੀਤਾ ਹੈ ਜਲੰਧਰ ਦਾ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦਾ। ਸਰਦਾਰ ਪਰਮਜੀਤ ਸਿੰਘ ਜੀ ਵਾਈਸ ਪ੍ਰਧਾਨ ਯੂਥ ਵਿੰਗ, ਪਰਮਜੀਤ ਸਿੰਘ ਗੌਰ ਵਾਈਸ ਪ੍ਰਧਾਨ ਯੂਥ ਵਿੰਗ ਜ਼ਿਲ੍ਹਾ ਜਲੰਧਰ। ਸ਼ਮਸ਼ੇਰ ਸਿੰਘ ਜੀ, ਜਸਮੇਰ ਸਿੰਘ ਜੀ ਢੀਂਡਸਾ ਬਲਾਕ ਪ੍ਰਧਾਨ ਫਿਲੌਰ। ਕੁਲਵੀਰ ਸਿੰਘ ਜੀ ਚੀਮਾ ਬਲਾਕ ਪ੍ਰਧਾਨ ਬਰਾੜ ਵੀ ਆ ਜਾਣ। ਬੋਲੇ ਸੋ ਨਿਹਾਲ।
ਕਮਲਜੀਤ ਸਿੰਘ ਜੀ ਵਾਈਸ ਪ੍ਰਧਾਨ ਬਲਾਕ ਗੁਰਾਇਆ, ਕਮਲਜੀਤ ਸਿੰਘ ਜੀ।
ਬੋਲੇ ਸੋ ਨਿਹਾਲ।
ਸੁਖਪ੍ਰੀਤ ਸਿੰਘ ਜੀ ਭਾਗ ਸਿੰਘਪੁਰਾ ਵਾਈਸ ਪ੍ਰਧਾਨ ਬਲਾਕ ਫਿਲੌਰ। ਸੀਨੀਅਰ ਵਾਈਸ ਪ੍ਰਧਾਨ ਬਲਾਕ ਫਿਲੌਰ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸੀਨੀਅਰ ਵਾਈਸ ਪ੍ਰਧਾਨ ਬਲਾਕ ਫਿਲੌਰ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸੰਦੀਪ ਸਿੰਘ ਜੀ ਕੰਗ ਬਲਾਕ ਜਨਰਲ ਸਕੱਤਰ ਫਿਲੌਰ। ਸੰਦੀਪ ਸਿੰਘ ਜੀ ਕੰਗ ਬਲਾਕ ਸਕੱਤਰ ਫਿਲੌਰ।
ਬੋਲੇ ਸੋ ਨਿਹਾਲ।
ਸਿਮਰਨਜੀਤ ਸਿੰਘ ਜੀ ਪਾਸਲਾ ਜਨਰਲ ਸਕੱਤਰ ਬਲਾਕ ਗੁਰਾਇਆ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਲੈ ਕੇ ਦੇ ਦੇ। ਇਹ ਹੁਣ ਜਿਹਨਾਂ ਦੀ ਬਦੌਲਤ ਅੱਜ ਦਾ ਇਕੱਠ
ਰੱਖਿਆ ਗਿਆ, ਉਹਦੇ ਵਿੱਚ ਬਹੁਤ ਵੱਡਾ
ਸਿੰਘ ਜੀ
ਵਾਸੀ
ਜਿਨ੍ਹਾਂ ਨੇ ਜਦੋਂ
ਟੋਲ ਪਲਾਜ਼ੇ ਤੇ ਤੇ ਰੇਲਵੇ ਸਟੇਸ਼ਨ ਆਪਾਂ ਫਿਲੌਰ ਤੇ ਧਰਨਾ ਲਾਇਆ ਸੀਗਾ, ਉਸ ਦਿਨ ਤੋਂ ਸਾਡਾ
ਦਾ ਪਿਆਰ ਸੀ
ਤੇ ਸਾਡੇ ਮਨ ਵਿੱਚ ਹੀ ਚਾਹਨਾ ਹੁੰਦੀ ਨੇ ਆਸੇ ਪਾਸੇ ਹੋਰ ਪਾਸੇ ਜਦੋਂ ਚੱਲਦੇ।
ਬੋਲੇ ਸੋ ਨਿਹਾਲ। ਮੇਰੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਆ।
ਗੱਲ ਬੜੀ ਗੰਭੀਰ ਅੱਜ ਚਰਚਾ ਦਾ ਵਿਸ਼ਾ ਹੈ ਔਰ ਮੈਂ ਸਮਝਦਾ ਲੋਕਾਂ ਨੂੰ ਸੋਚਣਾ ਚਾਹੀਦਾ ਸਰਕਾਰ ਜਾ ਕਿੱਧਰ ਨੂੰ ਰਹੀ ਹੈ। ਇਹ ਜਿਹੜੀ ਬਦਲਾਅ ਦੀ ਸਰਕਾਰ ਹੈ, ਪੰਜਾਬ ਨੂੰ ਬਲਦੀ ਅੱਗ ਵੱਲ ਧੱਕ ਰਹੀ ਹੈ। ਅੱਜ ਕੱਲ੍ਹ ਦੀ ਕੈਬਨਿਟ ਵਿੱਚ ਜਿਹੜੇ ਨਵੇਂ ਫੈਸਲੇ ਕੀਤੇ ਨੇ, ਸਾਡੀ ਡੀਜ਼ਲ ਜਿਹੜੀ ਅਗਲੀ ਫਸਲ ਆ ਰਹੀ ਹੈ ਝੋਨੇ ਦੀ, ਜਿਹੜੀ ਜਦੋਂ ਖਪਤ ਡੀਜ਼ਲ ਦੀ ਵਧਣੀ ਹੈ, ਇਹਨਾਂ ਨੇ ਡੀਜ਼ਲ ਔਰ ਪੈਟਰੋਲ ਦੇ ਰੇਟ ਉੱਤੇ ਨਵਾਂ ਵੈਟ ਲਾ ਕੇ ਹੋਰ ਬਾਨਵੇਂ ਪੈਸੇ ਲੀਟਰ ਡੀਜ਼ਲ ਤੇ ਤੇ ਚੌਂਤੀ ਪੈਸੇ ਪੈਟਰੋਲ ਤੇ, ਇੱਦਾਂ ਤਕਰੀਬਨ ਛੇ ਸੌ ਕਰੋੜ ਰੁਪਏ ਦਾ ਭਾਰ ਲੋਕਾਂ ਦੇ ਉੱਤੇ ਪਾਤਾ। ਔਰ ਇਹੀ ਨਹੀਂ, ਬਿਜਲੀ ਦਾ ਜਿਹੜਾ ਕਹਿੰਦੇ ਸੀ ਬਿਜਲੀ ਮੁਫਤ ਦੇਣੀ, ਇੱਕ ਕੰਡੀਸ਼ਨ ਲਾਤੀ, ਜਿਹੜਾ ਇੱਕ ਹਜ਼ਾਰ ਯੂਨਿਟ ਜਿਹੜਾ ਫੂਕੇਗਾ ਉਹਨੂੰ ਤਿੰਨ ਹਜ਼ਾਰ ਰੁਪਇਆ ਐਕਸਟਰਾ ਦੇਣਾ ਹੀ ਪਏਗਾ। ਤੋ ਇਹ ਹਜ਼ਾਰਾਂ ਕਰੋੜ ਦਾ ਭਾਰ ਪਾਤਾ। ਅਨਫੋਰਚੂਨੇਟ ਪਹਿਲੂ ਇਹ ਆ, ਅਸੀਂ ਚੁਣ ਬੈਠੇ ਜਿਨ੍ਹਾਂ ਨੂੰ ਕੋਈ ਤਜਰਬਾ ਨਹੀਂ, ਕੁਛ ਨਹੀਂ, ਤੇ ਹਰ ਮਹੀਨੇ ਤਿੰਨ ਤੋਂ ਚਾਰ ਹਜ਼ਾਰ ਕਰੋੜ ਰੁਪਈਆ ਕਰਜ਼ਾ ਲੈ ਕੇ ਸਟੇਟ ਦੇ ਸਿਰ ਚੜ੍ਹਾਈ ਜਾ ਰਹੇ ਨੇ। ਤੇ ਸਥਿਤੀ ਇੱਦਾਂ ਦੀ ਉਤਪੰਨ ਹੋਈ ਪਈ ਹੈ, ਅਸੀਂ ਚਾਰ ਲੱਖ ਕਰੋੜ ਦੇ ਨੇੜੇ ਪੰਜਾਬ ਕਰਜ਼ਾਈ ਹੋਣ ਜਾ ਰਿਹਾ ਹੈ। ਤੇ ਅਗਲੀ ਸਰਕਾਰ ਜੇ ਉਦੋਂ ਤੱਕ ਇਹੀ ਹਾਲ ਰਿਹਾ, ਜਿਹੜੀ ਮਰਜ਼ੀ ਆ ਜੇ, ਉਹਦੇ ਕੋਲੋਂ ਰਕਮ ਦਾ ਵਿਆਜ ਨਹੀਂ ਮੁੜਨਾ। ਇਹ ਬਹੁਤ ਵੱਡੇ ਵੱਡੀ ਚਿੰਤਾ ਦਾ ਵਿਸ਼ਾ ਹੈ। ਪੰਜਾਬ ਡੁੱਬ ਰਿਹਾ, ਪੰਜਾਬ ਦੇ ਲੋਕਾਂ ਨੂੰ ਇਹਦੇ ਲਈ ਇਕੱਠੇ ਹੋ ਕੇ ਕੁਛ ਕਰਨਾ ਪਏਗਾ।
ਇੱਕ ਤੁਸੀਂ ਕਿਹਾ ਵੀ ਪਾਣੀ ਦੇ ਜਿਹੜਾ ਮੁੱਦਾ ਚੱਕਿਆ ਸੀ, ਉਹਦਾ ਕੀ ਕਹਿਣਾ?
ਪਾਣੀ ਦੇ ਮੁੱਦੇ ਤੇ ਅਸੀਂ ਹੁਣ ਕਿਉਂਕਿ ਸਰਕਾਰ ਨੂੰ ਨੋਟਿਸ ਦੇ ਕੇ ਆਏ ਹਾਂ, ਪੰਜਾਬ ਦਾ ਪਾਣੀ ਸਾਰਾ ਕੈਂਸਰਸ ਹੋ ਗਿਆ। ਤੇ ਜਿਹੜੀ ਇਹ ਤੋਂ ਅਗਲੀ ਤਹਿ ਹੈ, ਜਿਹੜਾ ਥਰਡ ਐਕਵਾਫਾਇਰ ਹੈ, ਉਹਦੇ ਵਿੱਚ ਪਾਣੀ ਜਿਹੜਾ ਉਹ ਨਾ ਫਸਲਾਂ ਦੇ ਫਸਲਾਂ ਨੂੰ ਲਾਉਣ ਦੇ ਯੋਗ ਹੈ, ਨਾ ਪਾਣੀ ਪੀਣ ਦੇ ਯੋਗ ਹੈ। ਇਹਦਾ ਮਤਲਬ ਜੇ ਅਸੀਂ ਨਾ ਕੁਛ ਕੀਤਾ ਤਾਂ ਇੱਥੋਂ ਮਾਈਗ੍ਰੇਸ਼ਨ ਹੋਏਗੀ, ਪੰਜਾਬ ਉਜੜੇਗਾ, ਬੰਜਰ ਹੋਏਗਾ। ਇਸ ਲਈ ਅਸੀਂ ਨੋਟਿਸ ਦੇ ਕੇ ਆਏ ਹਾਂ ਸਰਕਾਰ ਨੂੰ, ਝੋਨੇ ਤੋਂ ਬਾਅਦ ਅਸੀਂ ਇੱਕ ਅੰਦੋਲਨ ਸ਼ੁਰੂ ਕਰਨ ਜਾ ਰਹੇ ਹਾਂ ਭਈ ਸਾਨੂੰ ਪੀਣ ਲਈ ਸਾਫ਼ ਪਾਣੀ ਤੇ।